ਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਜਗਜੀਤ ਸਿੰਘ ਢਿੱਲੋਂ ਹਾਜ਼ਰ ਹਾਂ ਅੱਜ ਦਾ ਪ੍ਰੋਗਰਾਮ ਲੈ ਕੇ। ਤੁਸੀਂ ਦੇਖ ਰਹੇ ਹੋ D zero two T V। ਸਭ ਤੋਂ ਪਹਿਲਾਂ ਆਪ ਸਭ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਅਤੇ ਨੋਟੀਫਿਕੇਸ਼ਨ ਬੈਲ ਔਨ ਕਰਨਾ ਬਿਲਕੁਲ ਵੀ ਨਹੀਂ ਭੁੱਲਣਾ। ਸੋ ਦੋਸਤੋ, ਚੱਲਦੇ ਹਾਂ ਅੱਜ ਦੇ ਪ੍ਰੋਗਰਾਮ ਵੱਲ। ਸਭ ਤੋਂ ਪਹਿਲਾਂ ਪੇਸ਼ ਕਰਦੇ ਹਾਂ ਅੱਜ ਦਾ ਵਿਚਾਰ, ਥਾਟ ਆਫ ਦਾ ਡੇ। ਰਵੱਈਏ ਨੂੰ ਨਜ਼ਰ ਰਾਹੀਂ, ਨੀਅਤ ਨੂੰ ਛੋਹ ਰਾਹੀਂ, ਭਾਵਨਾ ਨੂੰ ਭਾਸ਼ਾ ਰਾਹੀਂ, ਗਿਆਨ ਨੂੰ ਬਹਿਸ ਰਾਹੀਂ ਅਤੇ ਕਦਰਾਂ ਕੀਮਤਾਂ ਨੂੰ ਵਿਹਾਰ ਰਾਹੀਂ ਜਾਣਿਆ ਜਾ ਸਕਦਾ ਹੈ। ਜੀ ਦੋਸਤੋ, ਇਸ ਵਿਚਾਰ ਦੀ ਜੇ ਆਪਾਂ ਥੋੜ੍ਹੀ ਜਿਹੀ ਵਿਆਖਿਆ ਕਰੀਏ, ਰਵੱਈਏ ਨੂੰ ਨਜ਼ਰ ਰਾਹੀਂ, ਯਾਨੀ ਕਿਸੇ ਨੂੰ ਤੁਸੀਂ ਕਿਸੇ ਦਾ ਰਵੱਈਆ ਤੁਸੀਂ ਦੇਖ ਕੇ ਪਤਾ ਲਗਾ ਸਕਦੇ ਹੋ ਕਿ ਕੌਣ ਕਿਹੋ ਜਿਹਾ ਸੋਚ ਰਿਹਾ ਜਾਂ ਕਿਹਦੀ ਕਿਹੋ ਜਿਹੀ ਨਿਗਾਹ, ਕੌਣ ਕਿਹੋ ਜਿਹਾ ਕਹਿ ਲਓ ਕਿ ਵਿਵਹਾਰ ਕਰ ਰਿਹਾ। ਛੋਹ ਨੂੰ ਨੀਅਤ ਰਾਹੀਂ, ਨੀਅਤ ਨੂੰ ਛੋਹ ਰਾਹੀਂ, ਠੀਕ ਹੈ। ਕਿਸੇ ਦੀ ਨੀਅਤ ਕਿੱਦਾਂ ਦੀ ਹੈ, ਇਹ ਕਿਸੇ ਦੇ ਟੱਚ ਕਰਨ ਤੋਂ ਪਤਾ ਲੱਗ ਜਾਂਦਾ ਕਿ ਕਿਸੇ ਦੀ ਨੀਅਤ ਕਿਹੜੀ ਹੈ। ਭਾਵਨਾ ਨੂੰ ਭਾਸ਼ਾ ਰਾਹੀਂ, ਹੁਣ ਮੰਨ ਲਓ ਜੇ ਕੋਈ ਰੁੱਖੀ ਭਾਸ਼ਾ ਬੋਲ ਰਿਹਾ, ਉਹਦੀ ਭਾਵਨਾ ਸਾਨੂੰ ਸਮਝ ਆ ਜੂ ਕਿ ਸਾਡੇ ਨਾਲ ਕਹਿ ਲਓ ਕਿ ਰੁੱਖਾ ਪੇਸ਼ ਆ ਰਿਹਾ, ਜਾਂ ਕੋਈ ਪਿਆਰ ਦੀ ਭਾਸ਼ਾ ਬੋਲ ਰਿਹਾ ਤਾਂ ਸਾਨੂੰ ਸਮਝ ਆ ਜਾਊਗਾ ਕਿ ਇਹ ਪਿਆਰ ਦੀ ਭਾਸ਼ਾ ਬੋਲ ਰਿਹਾ। ਗਿਆਨ ਨੂੰ ਬਹਿਸ ਰਾਹੀਂ, ਹੁਣ ਜੇ ਕਿਸੇ ਨਾਲ ਕੋਈ ਵਿਚਾਰ ਚਰਚਾ ਕਰਾਂਗੇ ਤਾਂ ਹੀ ਗਿਆਨ ਬਾਹਰ ਆਊਗਾ। ਜੇਕਰ ਆਪਾਂ ਚੁੱਪ ਕਰਕੇ ਬਹਿ ਜਾਂਗੇ, ਮੈਂ ਵੀ ਬਹਿ ਜਾਊਂ, ਤੁਸੀਂ ਵੀ ਬੈਠ ਜਾਓਗੇ, ਪਤਾ ਥੋੜ੍ਹੀ ਲੱਗੂਗਾ ਕਿ ਕਿਹਦੇ ਕੋਲ ਕਿੰਨਾ ਗਿਆਨ ਆ। ਅਤੇ ਕਦਰਾਂ ਕੀਮਤਾਂ ਨੂੰ ਵਿਵਹਾਰ ਰਾਹੀਂ ਜਾਣਿਆ ਜਾ ਸਕਦਾ ਹੈ। ਗੱਲ ਘੁੰਮ ਘੁਮਾ ਕੇ ਉਹੀ ਆਉਂਦੀ ਹੈ, ਵਿਵਹਾਰ, ਤੁਹਾਡਾ ਸਮਾਜ ਦੇ ਵਿੱਚ ਵਿਚਰਨ ਦਾ ਢੰਗ ਤਰੀਕਾ, ਇਹਨੂੰ ਜਾਣਿਆ ਜਾ ਸਕਦਾ ਜਦੋਂ ਆਪਾਂ ਕਿਸੇ ਨਾਲ ਵਰਤਦੇ ਹਾਂ ਜਾਂ ਜਦੋਂ ਕੋਈ ਸਾਡੇ ਨਾਲ ਵਰਤਦਾ। ਜੀ ਦੋਸਤੋ, ਥਾਟ ਆਫ ਦਾ ਡੇ ਅੱਜ ਦੇ ਵਿਚਾਰ ਤੋਂ ਬਾਅਦ ਗੱਲ ਕਰਦੇ ਹਾਂ ਜੀ ਅਕਾਲੀ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਸਾਹਿਬ ਦੀ। ਉਹਨਾਂ ਨੂੰ ਅੱਜ ਅਦਾਲਤ ਤੋਂ ਕੋਈ ਰਾਹਤ ਨਹੀਂ ਮਿਲੀ। ਆਮਦਨ ਤੋਂ ਵੱਧ ਜਾਇਦਾਦ ਦੇ ਦੋਸ਼ਾਂ ਤਹਿਤ ਬਿਕਰਮਜੀਤ ਸਿੰਘ ਮਜੀਠੀਆ ਨਾਭਾ ਦੀ ਨਿਊ ਜੇਲ੍ਹ ਵਿੱਚ ਬੰਦ ਹਨ। ਮੋਹਾਲੀ ਅਦਾਲਤ ਵੱਲੋਂ ਅੱਜ ਉਹਨਾਂ ਨੂੰ ਕੋਈ ਵੀ ਰਾਹਤ ਨਹੀਂ ਦਿੱਤੀ ਗਈ। ਅਦਾਲਤ ਵਿੱਚ ਅੱਜ ਉਹਨਾਂ ਦੀਆਂ ਦੋ ਪਟੀਸ਼ਨਾਂ ਤੇ ਸੁਣਵਾਈ ਹੋਈ, ਜਿਸ ਵਿੱਚ ਦੋਨਾਂ ਧਿਰਾਂ ਦੇ ਵਕੀਲਾਂ ਨੇ ਆਪੋ ਆਪਣੀ ਬਿਆਨ ਅਤੇ ਬਹਿਸ ਪੇਸ਼ ਕੀਤੀ। ਅਦਾਲਤ ਵੱਲੋਂ ਜ਼ਮਾਨਤ ਦੀ ਅਗਲੀ ਤਰੀਕ ਸੱਤ ਅਗਸਤ ਪਾ ਦਿੱਤੀ ਗਈ ਹੈ ਅਤੇ ਬੈਰਕ ਬਦਲਣ ਵਾਲੇ ਮਸਲੇ ਦੀ ਅਗਲੀ ਸੁਣਵਾਈ ਬਾਰਾਂ ਅਗਸਤ ਨੂੰ ਹੋਵੇਗੀ। ਸੋ ਦੋਸਤੋ, ਮਜੀਠੀਆ ਸਾਹਿਬ ਦੀ ਦੂਜੀ ਤੀਜੀ ਵਾਰ ਕਹਿ ਲਓ ਕਿ ਜਿਹੜੀ ਆ ਉਹ ਸੁਣਵਾਈ ਅੱਗੇ ਪੈ ਗਈ ਆ। ਸੋ ਇਸ ਮਸਲੇ ਤੇ ਕੀ ਬਣਦਾ ਆਉਣ ਵਾਲੇ ਦਿਨਾਂ ਦੇ ਵਿੱਚ, ਇਹ ਸਮੇਂ ਦੀ ਆੜ ਦੇ ਵਿੱਚ ਲੁਕੀ ਹੋਈ ਗੱਲ ਆ। ਸੋ ਗੱਲ ਕਰਦੇ ਹਾਂ ਅਗਲੀ ਖਬਰ ਦੀ। ਅੱਜ ਮੋਹਾਲੀ ਵਿੱਚ ਇੱਕ ਬਹੁਤ ਖਤਰਨਾਕ ਧਮਾਕਾ ਹੋਇਆ।
ਮੋਹਾਲੀ ਦੇ ਉਦਯੋਗਿਕ ਖੇਤਰ ਵਿੱਚ ਸਿਲੰਡਰ ਫਟਣ ਕਾਰਨ ਬਹੁਤ ਖਤਰਨਾਕ ਧਮਾਕਾ ਹੋਇਆ। ਇਹਦੇ ਵਿੱਚ ਕਈ ਲੋਕਾਂ ਦੀ ਮੌਤ ਹੋਣ ਦੀ ਵੀ ਖਬਰ ਹੈ। ਇਸ ਧਮਾਕੇ ਕਾਰਨ ਲੋਕਾਂ ਦੇ ਵਿੱਚ ਅਤੇ ਇਲਾਕੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੈ। ਧਮਾਕਾ ਇੰਨਾ ਖਤਰਨਾਕ ਸੀ ਕਿ ਘਰਾਂ ਦੀਆਂ ਇਮਾਰਤਾਂ, ਕੰਧਾਂ ਹਿੱਲ ਗਈਆਂ। ਫੈਕਟਰੀ ਦੀ ਛੱਤ ਨੂੰ ਵੀ ਬਹੁਤ ਨੁਕਸਾਨ ਪਹੁੰਚਿਆ ਹੈ। ਇਹ ਨੌ ਸੈਕਟਰ ਵਿੱਚ ਪੂਰਾ ਘਟਨਾਕ੍ਰਮ ਵਾਪਰਿਆ। ਕਈ ਲੋਕ ਜ਼ਖਮੀ ਹੋਏ ਇਸ ਹਾਦਸੇ ਵਿੱਚ। ਹਾਲ ਦੀ ਘੜੀ ਧਮਾਕੇ ਦੇ ਸਹੀ ਕਾਰਨਾਂ ਦਾ ਪਤਾ ਨਹੀਂ ਲੱਗਾ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ ਹੈ ਤੇ ਇਸ ਗੱਲ ਦੀ ਪੜਤਾਲ ਕਰ ਰਿਹਾ ਹੈ। ਸੋ ਦੋਸਤੋ, ਕੋਈ ਵੀ ਕਿਤੇ ਵੀ ਨੁਕਸਾਨ ਵਾਲਾ ਕੰਮ ਹੋਵੇ, ਉਹਨੂੰ ਆਪਾਂ ਮਾੜਾ ਹੀ ਕਹਿ ਸਕਦੇ ਹਾਂ। ਹੁਣ ਇਹ ਕਿਹਦੀ ਅਣਗਹਿਲੀ ਕਾਰਨ ਇਹ ਸਾਰਾ ਕੁਝ ਹੋਇਆ ਜਾਂ ਇੰਸਟੈਂਟ ਕੁਦਰਤੀ ਕਹਿ ਲਓ ਹੋ ਗਿਆ, ਇਹਦੇ ਬਾਰੇ ਬਿਨਾਂ ਜਾਂਚ ਪੜਤਾਲ ਤੋਂ ਕੋਈ ਗੱਲ ਵੀ ਨਹੀਂ ਕਹੀ ਜਾ ਸਕਦੀ। ਪਰ ਹਾਂ, ਜਿਨ੍ਹਾਂ ਦੇ ਪਰਿਵਾਰਕ ਜੀਅ ਚਲੇ ਗਏ ਉਹਨਾਂ ਨਾਲ ਅਸੀਂ ਦੁੱਖ ਪ੍ਰਗਟ ਕਰਦੇ ਹਾਂ ਜਾਂ ਉਹਨਾਂ ਲਈ ਸਾਡੀ ਹਮੇਸ਼ਾ ਭਾਵਨਾ ਜਿਹੜੀ ਆ ਉਹ ਠੰਡੀ ਤੇ ਉਹਨਾਂ ਦੇ ਪਰਿਵਾਰ ਲਈ ਅਰਦਾਸ ਰਹੂਗੀ। ਸੋ ਗੱਲ ਕਰੀਏ ਅਗਲੀ ਖਬਰ ਦੀ। ਹਰਜੋਤ ਸਿੰਘ ਬੈਂਸ ਨੂੰ ਤਨਖਾਹੀਆ ਐਲਾਨਿਆ ਗਿਆ ਅਕਾਲ ਤਖਤ ਸਾਹਿਬ ਵੱਲੋਂ, ਉਹਦੇ ਤੇ ਆਪਾਂ ਗੱਲ ਕਰਦੇ ਹਾਂ ਜੀ। ਪਿਛਲੇ ਦਿਨੀ ਹੋਏ ਸ਼੍ਰੀਨਗਰ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸ਼ਤਾਬਦੀ ਸਮਾਗਮ ਵਿੱਚ ਨਾਚ ਗਾਣਾ ਕਰਨ ਅਤੇ ਮਰਿਆਦਾ ਦਾ ਧਿਆਨ ਨਾ ਰੱਖਣ ਕਰਕੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਹਰਜੋਤ ਸਿੰਘ ਬੈਂਸ ਨੂੰ ਤਨਖਾਹੀਆ ਐਲਾਨਿਆ ਹੈ। ਜਥੇਦਾਰ ਵੱਲੋਂ ਉਹਨਾਂ ਨੂੰ ਧਾਰਮਿਕ ਸਜ਼ਾ ਸੁਣਾਈ ਗਈ ਹੈ। ਉਹਨਾਂ ਨੇ ਉਦੇਸ਼ ਕੀਤਾ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰਦੁਆਰਾ ਕੋਠਾ ਸਾਹਿਬ ਦੇ ਉਹ ਦਰਸ਼ਨ ਕਰਨ ਤੁਰ ਕੇ ਜਾਣਗੇ। ਦਰਬਾਰ ਸਾਹਿਬ ਤੋਂ ਗੁਰੂ ਕੇ ਮਹਿਲ ਗੁਰਦੁਆਰਾ ਸਾਹਿਬ ਤੱਕ ਉਹ ਤੁਰ ਕੇ ਜਾਣਗੇ। ਜਾਣ ਵਾਲੇ ਰਸਤਿਆਂ ਨੂੰ ਆਉਣ ਵਾਲੇ ਦਿਨਾਂ ਵਿੱਚ ਉਹ ਠੀਕ ਕਰਵਾਉਣਗੇ। ਹਰਜੋਤ ਬੈਂਸ ਨੂੰ ਇਹ ਵੀ ਆਦੇਸ਼ ਕੀਤਾ ਗਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਕੋਠਾ ਸਾਹਿਬ, ਗੁਰਦੁਆਰਾ ਬਾਬਾ ਬਕਾਲਾ ਸਾਹਿਬ ਤੋਂ ਸੌ ਮੀਟਰ ਪਹਿਲਾਂ ਉਹ ਤੁਰ ਕੇ ਜਾਣਗੇ। ਹਰਜੋਤ ਸਿੰਘ ਬੈਂਸ ਨੂੰ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਿੱਲੀ ਅਤੇ ਅਨੰਦਪੁਰ ਸਾਹਿਬ ਜਾ ਕੇ ਦੋ ਦਿਨ ਜੋੜਾ ਘਰ ਦੀ ਸੇਵਾ ਕਰਨ ਲਈ ਕਿਹਾ ਹੈ ਤੇ ਦੇਗ ਕਰਾਉਣ ਲਈ ਫਰਮਾਨ ਸੁਣਾਇਆ ਹੈ। ਇਸ ਸਮੇਂ ਪੰਜਾਬ ਸਰਕਾਰ ਨੂੰ ਆਦੇਸ਼ ਵੀ ਦਿੱਤਾ ਕਿ ਸ਼ਤਾਬਦੀਆਂ ਸੰਬੰਧੀ ਸੈਮੀਨਾਰ ਅਤੇ ਗੋਸ਼ਟੀਆਂ ਕਰਵਾਵੇ। ਉਹਨਾਂ ਨੇ ਕਿਹਾ ਕਿ ਨਗਰ ਕੀਰਤਨ ਸਜਾਉਣੇ ਸਿੱਖ ਸੰਸਥਾਵਾਂ ਦਾ ਕਾਰਜ ਹੈ। ਇਸ ਮੌਕੇ ਤੇ ਜੰਮੂ ਕਸ਼ਮੀਰ ਤੋਂ ਪਹੁੰਚੇ ਤਿੰਨ ਗੁਰੂ ਕੇ ਸਿੱਖਾਂ ਨੂੰ ਵੀ ਤਨਖਾਹ ਲਗਾਈ ਗਈ। ਇਸ ਦੇ ਸਬੰਧ ਵਿੱਚ ਹਰਜੋਤ ਸਿੰਘ ਬੈਂਸ ਦਾ ਕਹਿਣਾ ਹੈ ਕਿ ਸਿੰਘ ਸਾਹਿਬਾਨਾਂ ਵੱਲੋਂ ਲਗਾਈ ਗਈ ਤਨਖਾਹ ਮੈਨੂੰ ਮਨਜ਼ੂਰ ਹੈ, ਮੈਂ ਆਪਣੀ ਗਲਤੀ ਨੂੰ ਸਵੀਕਾਰ ਕਰਦਾ ਹਾਂ। ਸੋ ਦੋਸਤੋ, ਇਹਦੇ ਤੇ ਅਸੀਂ ਇਹ ਕਵਾਂਗੇ ਕਿ ਸਭ ਤੋਂ ਵਧੀਆ ਤਾਂ ਇਹ ਗੱਲ ਆ ਕਿ ਹਰਜੋਤ ਸਿੰਘ ਬੈਂਸ ਨੇ ਆਪਣੀ ਜੋ ਮਿਸਟੇਕ, ਆਪਣੀ ਜੋ ਗਲਤੀ ਆ ਉਹਨੂੰ ਪ੍ਰਵਾਨ ਕੀਤਾ।
ਆਪਣੇ ਆਪ ਨੂੰ ਤਨਖਾਹੀਆ ਮੰਨਣ ਵਿੱਚ ਉਹਨਾਂ ਨੇ ਕੋਈ ਕੁਤਾਹੀ ਨਹੀਂ ਵਰਤੀ, ਕੋਈ ਉਹਨਾਂ ਨੇ ਆਨਾਕਾਨੀ ਨਹੀਂ ਕੀਤੀ। ਸੋ ਇਹ ਬਹੁਤ ਵਧੀਆ ਗੱਲ ਆ ਗੁਰਸਿੱਖ ਲਈ। ਅਕਾਲ ਤਖਤ ਦਾ ਕਿਹਾ, ਗੁਰੂ ਦਾ ਕਿਹਾ ਆਪਾਂ ਮੰਨਦੇ ਹਾਂ। ਪੰਜ ਸਿੰਘ ਸਾਹਿਬਾਨਾਂ ਦਾ ਜੋ ਹੁਕਮ, ਉਹ ਖਾਲਸੇ ਦਾ ਜਾਂ ਪੰਥ ਦਾ ਹੁਕਮ ਆ, ਇਹਦੇ ਤੇ ਕੋਈ ਵੀ ਆਨਾਕਾਨੀ ਜਾਂ ਕੋਈ ਵੀ ਇਹਦੇ ਉੱਤੇ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਜੀ ਦੋਸਤੋ, ਪ੍ਰੋਗਰਾਮ ਦੇ ਅਖੀਰ ਵਿੱਚ ਆਪਾਂ general knowledge ਦੀ ਗੱਲਬਾਤ ਕਰਾਂਗੇ। ਆਪ ਨੂੰ ਪਤਾ ਹੈ ਕਿ ਆਪਾਂ ਅਖੀਰ ਵਿੱਚ ਕੋਈ ਪੰਜ ਚਾਰ ਸਵਾਲ ਅਤੇ ਉਹਨਾਂ ਦੇ ਜਵਾਬ ਜ਼ਰੂਰ ਦੱਸਦੇ ਹਾਂ। ਭਾਰਤ ਦੇ ਪਹਿਲੇ ਰਾਸ਼ਟਰਪਤੀ ਕੌਣ ਸਨ? ਰਜਿੰਦਰ ਪ੍ਰਸਾਦ। ਨੋਬਲ ਪੁਰਸਕਾਰ ਕਿਹੜੇ ਭਾਰਤੀਏ ਨੇ ਸਭ ਤੋਂ ਪਹਿਲਾਂ ਜਿੱਤਿਆ ਸੀ? ਰਵਿੰਦਰਨਾਥ ਟੈਗੋਰ। ਭਾਰਤ ਦੀ ਸਭ ਤੋਂ ਘੱਟ ਜਨਸੰਖਿਆ ਕਿਹੜੇ ਸੂਬੇ ਦੀ ਹੈ? ਸਿੱਕਮ ਦੀ। ਪਹਿਲੀ ਭਾਰਤੀ ਰੰਗੀਨ ਫਿਲਮ ਕਿਹੜੀ ਸੀ? Krishna Kanhaiya. Life time achievement ਲਈ ਆਸਕਾਰ ਪੁਰਸਕਾਰ ਕਿਸ ਨੇ ਜਿੱਤਿਆ ਸੀ? ਸੱਤਿਆਜੀਤ ਰਾਏ। ਜੀ ਦੋਸਤੋ, ਇਹਨਾਂ ਗੱਲਾਂ ਬਾਤਾਂ ਦੇ ਨਾਲ ਅਤੇ ਖਬਰਾਂ ਦੇ ਨਾਲ ਅਸੀਂ ਤੁਹਾਡੇ ਕੋਲੋਂ ਇਜਾਜ਼ਤ ਲੈ ਰਹੇ ਹਾਂ। ਸੋ ਆਪ ਸਭ ਨੂੰ ਬੇਨਤੀ, ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਅਤੇ ਲਾਈਕ ਕਰੋ। ਅਸੀਂ ਇਸ ਵਿੱਚ ਨਵਾਂ ਕੀ ਕਰ ਸਕਦੇ ਹਾਂ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਸੋ ਆਪਣੇ ਦੋਸਤ ਜਗਜੀਤ ਸਿੰਘ ਢਿੱਲੋਂ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਜ਼ਿੰਦਗੀ ਜ਼ਿੰਦਾਬਾਦ।